ਕਿੰਨੇ ਕੁ ਦੁੱਧ ਦੀ ਗਾਰੰਟੀ ਤੇ ਦੇ ਦਾਂਗੇ ਆਪਾਂ?
ਵੀਰੇ 17 ਕਿਲੋ ਦੀ ਗਾਰੰਟੀ ਫੁੱਲ ਦੇਵਾਂਗੇ।
17 ਕਿਲੋ ਦੀ ਗਾਰੰਟੀ ਤੇ ਦੇ।
ਹਾਂ, ਸਵਾ ਕੇ ਵੀ ਦੇ ਦਾਂਗੇ।
ਅੱਛਾ, ਜੇ ਨਾ ਸੱਜਣੋ ਕਿਸੇ ਸੱਜਣ ਨੇ ਸਾਈ ਵਗੈਰਾ ਬਾਈ ਨਾਲ ਕਰਨੀ ਆ, 17 ਕਿਲੋ ਦੀ ਗਾਰੰਟੀ ਤੇ ਕਰ ਸਕਦਾ। ਬਾਈ ਕਹਿੰਦਾ ਆਪਾਂ ਘਰੇ ਮੱਝ ਸਵਾ ਕੇ ਚਵਾ ਕੇ ਵੀ ਦੇ ਦਾਂਗੇ, ਹਨਾ?
ਹਾਂਜੀ ਹਾਂਜੀ ਹਾਂਜੀ।
ਚਵਾਈ ਚਬੂਈ ਦੀ ਕਿਵੇਂ ਬਾਈ?
ਮੈਂ ਕਹਿੰਦਾ ਇੱਕ ਨੰਬਰ ਆ ਜੀ, ਓਕੇ ਰਿਪੋਰਟ ਜਮਾ।
ਪੂਰੀ ਨਰਮ ਹੈ, ਕੈੜੀ ਤਾਂ ਨਹੀਂ ਕਿਤੇ ਨਾ ਚੋਈ ਜਾਵੇ।
ਹਾਂ, ਨਾ ਜਮਾ ਹੀ ਨਹੀਂ। ਆਰੇ ਬੈਠੀ ਸੀ ਇੱਥੇ, ਬੈਠੀ ਆ, ਦੁੱਧ ਨਿਕਲੀ ਆ ਕੇ।
ਅੱਛਾ ਅੱਛਾ, ਕਿਤੇ ਮਹਾ ਕੋਈ ਲੈ ਜੇ ਬੁੜੀਆਂ ਲਟਕੀ ਜਾਇਆ ਕਰਨ ਨਾ ਚੋਈ।
ਨਾ ਜੀ, ਨਹੀਂ ਨਹੀਂ, ਜਮਾ ਨਹੀਂ। ਉਹਦਾ ਥਣ ਹੀ ਦੱਸ ਦੂ ਵੀਰੇ।
ਅੱਛਾ, ਚਵਾਈ ਚਬੂਈ ਦੀ ਸਾਰੀ ਆਪਣੀ ਤਸੱਲੀ ਹੋਊਗੀ, ਥਣ ਥਣੌੜ ਦੀ ਸਾਰੀ ਤਸੱਲੀ ਹੋਊ।
ਪੂਰੀ ਇੱਕ ਨੰਬਰ, ਹਾਂ ਪੂਰੀ ਹੈ ਪੂਰੀ।
ਲੈ ਖੋਲ ਕੇ ਤੋੜ ਕੇ ਦਿਖਾ ਦੇ ਇੱਕ ਵਾਰ, ਥੋੜਾ ਦਿਖਾ ਦੇ ਸਮਾਰ ਕੇ। ਇੱਥੇ ਤੋਂ ਲੇਵਾ ਲੂਵਾ ਦਿਖਾ ਦੇ ਨੇੜੇ ਤੋਂ। ਜੇ ਨਾ ਸੱਜਣੋ ਮੈਂ ਇਹਦੇ ਲੇਵੇ ਦੀ ਗੱਲ ਕਰਾਂ ਨਾ, ਲੇਵਾ ਪੂਰਾ ਡਬਲ ਹੈ, ਤਿਆਰ ਕਰੀ ਖੜੀ ਆ ਚੰਗਾ ਲੇਵਾ, ਕਿਉਂਕਿ ਹਲੇ 2-4 ਦਿਨ ਕੱਢਦੀ ਆ। ਲੇਵਾ ਨਾ ਇਹਨੇ ਇੰਨਾ ਜ਼ਿਆਦਾ ਤਿਆਰ ਕਰਨਾ, ਬਾਈ ਕਹਿੰਦਾ HF ਗਾਂ ਵਾਲਾ ਸਿਸਟਮ ਕਰ ਲਾਂਦੀ ਆ। ਮੱਝ ਤੋਂ ਕਹਿੰਦਾ ਬੈਠਿਆ ਮਸਾਂ ਜਾਂਦਾ। ਤੇ ਬਾਕੀ ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਨਾ ਆਪਾਂ ਪਹੁੰਚੇ ਆ ਪਿੰਡ ਸੱਦੋਵਾਲ, ਜ਼ਿਲ੍ਹਾ ਬਰਨਾਲਾ ਰਹਿ ਜਾਂਦਾ। ਜੇ ਗੱਲ ਕਰਾਂ ਨਾ ਬਰਨਾਲੇ ਜ਼ਿਲ੍ਹੇ ਦਾ ਸੱਜਣੋ ਲਾਸਟ ਪਿੰਡ ਆ, ਇਹਦੇ ਨਾਲ ਹੀ ਲੁਧਿਆਣਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ। ਜੇ ਗੱਲ ਕਰਾਂ ਜਿਵੇਂ ਹਠੂਰ ਪਿੰਡ ਆ ਗਿਆ, ਮੂਮ ਆ ਗਿਆ, ਹੋਰ ਕਈ ਪਿੰਡ ਜਿਹੜੇ ਇਹਦੇ ਨੇੜੇ ਤੇੜੇ ਰਹਿ ਜਾਂਦੇ ਨੇ, ਲੁਧਿਆਣੇ ਜ਼ਿਲ੍ਹੇ ਦੇ ਪਿੰਡ ਨੇ। ਤੇ ਘਰੇਲੂ ਸੱਜਣ ਕੋਲ ਪਹੁੰਚਿਆ ਸੱਜਣੋ, ਝੋਟੀ ਵੀ ਐਂ ਦਿਖਾਵਾਂਗੇ ਜਮੀ ਟੌਪ ਦੀ, ਝੋਟੀਆਂ ਚਲਾ ਲਿਓ, ਮੱਝਾਂ ਚਲਾ ਲਿਓ, ਕਿਉਂਕਿ ਤੀਜੇ ਸੂਏ ਦਾ ਜਾਨਵਰ ਆ। ਜੇ ਉਹਦੇ ਦੁੱਧ ਦੇ ਰਿਕਾਰਡ ਦੀ ਗੱਲ ਕਰਾਂ ਨਾ ਸੱਜਣੋ, ਵੱਡੇ ਰਿਕਾਰਡ ਨੇ ਦੁੱਧ ਦੇ, ਬਾਈ ਦੁੱਧ ਦੀ ਗਾਰੰਟੀ ਤੇ ਵੀ ਜਾਨਵਰ ਦੇ ਦੂਗਾ। ਤੇ ਆਜੋ ਬਾਈ ਨਾਲ ਮਿਲਾਉਂਦੇ ਆ, ਕਰਾਉਂਦੇ ਆ ਗੱਲਬਾਤ, ਤੇ ਬਾਕੀ ਸਾਰੀ ਡਿਟੇਲ ਸੱਜਣੋ ਆਪਾਂ ਬਾਈ ਨੂੰ ਪੁੱਛ ਲਾਂਗੇ। ਆਜੋ ਬਾਈ। ਹੋਰ ਬਾਈ ਠੀਕ ਠਾਕ ਹੋ?
ਬਸ ਠੀਕ ਹੈ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਦੇਸ਼ ਵਿਦੇਸ਼ ਬੈਠਿਆਂ ਨੂੰ।
ਹਾਂ, ਨਾਮ ਦੱਸੋ ਬਾਈ।
ਨਾਮ ਗੁਰਮੀਤ ਹੈ ਜੀ, ਸੱਦੋ ਵਾਲਾ ਜੀ।
ਪਿੰਡ ਸੱਦੋਵਾਲ ਨਾ, ਲਾਸਟ ਪਿੰਡ ਰਹੇਗਾ ਬਾਈ ਬਰਨਾਲੇ ਜ਼ਿਲ੍ਹੇ ਦਾ।
ਹਾਂਜੀ, ਲਾਸਟ, ਹਾਂ ਲਾਸਟ ਆ ਜੀ, ਇੱਧਰ ਫਿਉਰਾਂ ਹੀ ਆ ਗਿਆ, ਠੂਰ ਆ ਗਿਆ, ਲੁਧਿਆਣਾ ਚੱਲ ਪੈਂਦਾ ਇੱਧਰ।
ਅੱਛਾ, ਲੁਧਿਆਣੇ ਜ਼ਿਲ੍ਹੇ ਦੇ ਆਲੇ ਦੁਆਲੇ ਆਪਣੇ ਜੇ ਗੱਲ ਕਰੀਏ ਕਿਹੜੇ ਕਿਹੜੇ ਪਿੰਡ ਰਹਿ ਗਏ ਆਲੇ ਦੁਆਲੇ?
ਠੂਰ, ਫਿਉਰਾਂ ਹੀ ਤੇ ਆ ਚੱਕ ਭਾਈ ਕਾ ਵੀ ਲੁਧਿਆਣੇ ਚ ਆ ਜਾਂਦਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਮੂਮਾ ਬਰਨਾਲੇ, ਸੀਨੀ ਵਾਲਾ ਗਹਿਣਾ ਇਹ ਬਰਨਾਲੇ ਚ ਆ ਜਾਂਦੇ।
ਲੈ ਇੱਕ ਗੱਲ ਨਾ ਸੱਜਣੋ ਤੁਹਾਨੂੰ ਹੋਰ ਦੱਸਦਾ ਮੈਂ, ਇਹ ਨਾ ਮਸ਼ਹੂਰ ਪਿੰਡ ਰਿਹਾ। ਇੱਕ ਤਾਂ ਨਾ ਬਾਈ ਨੇ ਮੈਨੂੰ ਦੱਸਿਆ ਜਿਵੇਂ ਕਹਿੰਦਾ ਬਲਦਾਂ ਦੀਆਂ ਦੌੜਾਂ 'ਚ ਨਾ ਉਹ ਬਾਈ ਕੇ ਘਰਾਂ 'ਚੋਂ ਨੇ ਸੱਜਣਾ, ਨਾਮ ਵੀ ਪੁੱਛੂੰਗਾ। ਬਲਦਾਂ ਦੀਆਂ ਦੌੜਾਂ ਦੇ ਵਿੱਚ ਨਾ ਪੰਜਾਬ ਲੈਵਲ ਤੇ ਬਾਈ ਹਨਾ ਤਕੜੇ ਇਨਾਮ ਜਿੱਤੇ ਹੋਏ ਨੇ।
ਹਾਂ ਪੂਰੇ, ਹਾਂ ਚਾਬਕ ਸੀਗੇ ਜੀ ਸਾਡੇ ਘਰਾਂ ਦੇ ਤਿੰਨ ਟੱਕਰ ਦੇ।
ਜੇ ਕਬੱਡੀ, ਅੱਛਾ ਅੱਛਾ, ਭਜਾਉਣ ਵਾਲੇ ਆਪਣੇ ਘਰਾਂ ਦੀ ਚਾਬਕ ਤੇ।
ਹਾਂ ਹਾਂ, ਬਲਦ ਵੀ ਸੀ ਉਹਨਾਂ ਕੋਲ ਇੱਕ।
ਅੱਛਾ, ਚੰਗੇ ਬਲਦ ਨਾਮ ਚੰਗਾ ਬਣਾਇਆ।
ਹਾਂ ਹਾਂ, ਇੱਕ ਤਾਂ ਮੋਹਣਾ ਸੀਗਾ ਜੀ ਤੇ ਉਹਦੀ ਡੈਥ ਹੋ ਗਈ, ਇੱਕ ਭਾਨੇ ਦੀ, ਇੱਕ ਹਾਕਮ ਆ, ਉਹ ਵੀ ਬਲਦ ਭਜਾਉਂਦਾ ਸੀ ਜੀ।
ਹਾਂਜੀ, ਅੱਛਾ ਅੱਛਾ, ਲੈ ਸੱਜਣੋ ਨਾ ਮੋਹਣੇ ਹੋਰੀ ਭਾਨੇ ਹੋਰਾਂ ਨੇ ਮਸ਼ਹੂਰ ਕਰਿਆ ਪਿੰਡ। ਤੇ ਬਾਕੀ ਨਾ ਇੱਕ ਕਬੱਡੀ ਪਲੇਅਰ ਹੋਇਆ ਇੱਥੋਂ ਦਾ, ਕੀਪਾ ਸੱਦੋਵਾਲੀਆ ਬਾਈ ਹਨਾ, ਅੱਜ ਕੱਲ ਕੈਨੇਡਾ ਦੀ ਧਰਤੀ ਤੇ ਬੈਠਾ ਚੋਬਰ।
ਹਾਂ ਜੀ, ਹਾਂ ਹਾਂ, ਕੈਨੇਡਾ ਬੈਠਾ ਜੀ। ਹਾਂ,
ਲੈ ਆਜੋ ਬਾਈ ਦੇ ਨਾ ਆਪਾਂ ਜਾਨਵਰ ਦਿਖਾਉਣੇ ਆ ਵਿੱਚ, ਫਿਰ ਸੱਜਣ ਕਹਿਣ ਲੱਗ ਜਾਂਦੇ ਨੇ ਵੀ ਯਾਰ ਗੱਲਾਂ ਦੀ ਹਲਾਈ ਨਾ ਬਾਹਲੀ ਲੰਬੀ ਪਾ ਲਾਨੇ ਹਨਾ। ਬਾਈ ਕਿਹੜਾ ਸੂਆ ਝੋਟੀ ਜਿਹੜੀ ਆਪਾਂ ਦਿਖਾਵਾਂਗੇ?
ਤੀਜੇ ਸੂਏ ਜੀ।
ਤੀਜਾ ਸੂਆ, ਸੂਈ ਹੋਈ ਹੈ, ਸੂਣ ਵਾਲੀ ਹੈ, ਕੈ ਇੱਕ ਦਿਨ ਕੱਢਦੀ ਹੈ?
ਹਾਂਜੀ ਹਾਂਜੀ, ਹਾਂ ਸੂਣ ਵਾਲੀ ਹੈ ਜੀ ਗੱਭਣ। ਹਾਂ, ਹਜੇ ਕੱਢ ਜੂ 4-5 ਦਿਨ ਜੀ।
ਅੱਛਾ, ਤਰੀਕ ਦੇ ਹਿਸਾਬ ਨਾਲ ਇੱਕ ਦੋ ਦਿਨ ਰਹਿੰਦੇ ਨੇ।
ਹਾਂ ਹਾਂ ਹਾਂ, ਰਹਿੰਦੇ ਆ ਜੀ।
ਲੈ ਆ ਜਾ ਬਾਈ, ਝੋਟੀ ਤੇ ਮਾਰ ਦੇ ਕੈਮਰਾ। ਆ ਨਗੀਨਾ ਸੱਜਣੋ, ਜਿਹਦੇ ਗੱਲ ਕਰਾਂ ਨਾ ਮੈਂ ਕੱਦ ਕਾਠ ਦੀ, ਕੱਦ ਕਾਠ ਝੋਟੀ ਦਾ ਜ਼ਰੂਰ ਦਰਮਿਆਨਾ, ਪਰ ਜਿਹਦੀ ਜਾਤ ਕੁਆਲਿਟੀ ਦੀ ਗੱਲ ਕਰਾਂ, ਇਹਦੇ ਪਿੱਠ ਪੁੜੇ ਦੀ ਗੱਲ ਕਰਾਂ, ਐ ਨੂੰ ਲਿਆ ਬਾਈ, ਇਹਦਾ ਪਿੱਠ ਪੁੜਾ ਦਿਖਾ ਦੇ ਸਮਾਰ ਕੇ।
ਇੱਥੇ ਤੋਂ ਲੇਵਾ ਲੂਵਾ ਦਿਖਾ ਦੇ ਨੇੜੇ ਤੋਂ। ਜੇ ਨਾ ਸੱਜਣੋ ਮੈਂ ਇਹਦੇ ਲੇਵੇ ਦੀ ਗੱਲ ਕਰਾਂ ਨਾ, ਲੇਵਾ ਪੂਰਾ ਡਬਲ ਹੈ, ਤਿਆਰ ਕਰੀ ਖੜੀ ਆ, ਚੰਗਾ ਲੇਵਾ, ਕਿਉਂਕਿ ਹਲੇ 2-4 ਦਿਨ ਕੱਢਦੀ ਆ। ਲੇਵਾ ਨਾ ਇਹਨੇ ਇੰਨਾ ਜ਼ਿਆਦਾ ਤਿਆਰ ਕਰਨਾ, ਬਾਈ ਕਹਿੰਦਾ HF ਗਾਂ ਵਾਲਾ ਸਿਸਟਮ ਕਰ ਲਾਂਦੀ ਆ। ਮੱਝ ਤੋਂ ਕਹਿੰਦਾ ਬੈਠਿਆ ਮਸਾਂ ਜਾਂਦਾ। ਤੇ ਬਾਕੀ ਜਾਤ ਕੁਆਲਿਟੀ ਦੀ ਗੱਲ ਕਰ ਲਈਏ, ਜਾਤ ਕੁਆਲਿਟੀ ਮੱਝ ਦੀ ਚੰਗੀ ਆ। ਇੱਕ ਵਾਰੀ ਸਿੰਗ ਵੀ ਦਿਖਾ ਦੀ ਬਈ, ਸਿੰਗ ਨਾ ਸੱਜਣੋ ਇਹਨੇ ਜ਼ਰੂਰ ਘਸਾ ਕੇ ਤੋੜ ਲੇ। ਇਹਨੂੰ ਕਈ ਜਾਨਵਰਾਂ ਨੂੰ ਨਾ ਆਦਤ ਹੁੰਦੀ ਆ ਸਿੰਗ, ਹਾਂ, ਘਸਾ ਕੇ ਨਾ ਉੱਤੋਂ ਪੋਪਲੇ ਲਾਹ ਲੈਂਦੇ ਨੇ।
ਪੋਫਲੇ ਲੈ ਗਏ ਜੀ।
ਤੇ ਬਾਕੀ ਬਾਈ ਇਹਦੇ 4-5 ਦਿਨ ਕੱਢ ਜੂਗੀ? ਆ ਜਾ ਬਾਈ।
ਹਾਂਜੀ ਹਾਂ, 4-5 ਦਿਨ ਕੱਢ ਜੂਗੀ।
ਅੱਛਾ, ਦੁੱਧ ਦਾ ਕੀ ਰਿਕਾਰਡ ਹੈ ਇਹਦਾ?
ਦੁੱਧ ਇਹਦੇ ਥੱਲੇ ਵੀਰੇ 17 ਲੀਟਰ ਚੋਇਆ ਜੀ।
ਅੱਛਾ, ਦੂਜੇ ਸੂਏ 17 ਕਿਲੋ।
ਹਾਂ ਹਾਂ।
ਆਪਣੀ ਘਰ ਦੀ ਆ ਬਾਈ ਜਾਂ ਆਪਾਂ ਕਿਤੋਂ ਲੈ ਕੇ ਆਏ ਨੇ?
ਲਿਆਂਦੀ ਸੀ ਵੀਰੇ ਫਲੂਣ।
ਅੱਛਾ, ਕਿਹੜੀ ਜਗ੍ਹਾ ਤੋਂ ਲੈ ਕੇ ਆਏ ਤੇ?
ਹਿਸਾਰ ਤੋਂ ਲੈ ਕੇ ਆਂਦੀ ਸੀ ਜੀ।
ਅੱਛਾ, ਹਿਸਾਰ ਤੋਂ।
ਹਾਂਜੀ।
ਪੱਕੀ ਗੱਲ ਹੈ? ਮੈਂ ਬਾਹਲੇ ਬੰਦੇ ਆਏ ਜੇ ਕਹਿੰਦੇ ਨੇ ਵੀ ਅਸੀਂ ਹਰਿਆਣੇ ਚੋਂ ਜਾਨਵਰ ਲਿਆਉਂਦੇ ਆ, ਕਈ ਵਾਰੀ ਮੈਂ ਕਿਤੇ ਵੇਚਣ ਦਾ ਮਾਰ ਗਏ ਨਾ, ਜਾਤ ਕੁਆਲਿਟੀ ਦਾ ਚੰਗੀ ਆ ਆਪਣੇ ਵਾਲੀ ਦਾ, ਹਾਂ, ਰੰਗ ਦਾ ਫਰਕ ਥੋੜਾ ਜਿਹਾ ਪੈ ਜਾਂਦਾ ਹਨਾ।
ਪੱਕੀ ਪੱਕੀ। ਨਹੀਂ ਨਹੀਂ ਜੀ, ਪੱਕੀ ਗੱਲ ਆ। ਹਾਂ, ਜਾਤ ਕੁਆਤ ਦਾ ਹੀ ਪਤਾ ਲੱਗਦਾ ਪੇਂਡੂ ਮੱਝ ਦਾ। ਹਾਂ ਹਾਂਜੀ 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 ਹਾਂਜੀ।
ਜੇ ਸੱਜਣੋ ਗੱਲ ਕਰਾਂ ਨਾ, ਬਾਈ ਕੋਲ ਸਾਰੇ ਜਾਨਵਰ ਚੰਗੇ ਨੇ। ਇੱਕ ਨਾ ਬਾਈ ਜਾਨਵਰ ਪ੍ਰਦੀਪ ਲੋਹਾ ਖੇੜੇ ਵਾਲੇ ਬਾਈ ਦੇ ਵੀਡੀਓ ਆਉਂਦੇ ਹੁੰਦੇ, ਇੱਕ ਦੋ ਆਪਣੇ ਚੈਨਲ ਤੇ ਨੇ ਤੇ ਬਾਕੀ ਸੰਧੂ ਵਾਲੇ ਚੈਨਲ ਤੇ ਨੇ। ਉਹ ਚੈਨਲ ਦੇਖ ਕੇ ਨਾ ਬਾਈ ਨੇ ਇੱਕ ਦੋ ਦੰਦ ਕੱਟੀ ਵੀ ਖਰੀਦੀ ਆ ਪ੍ਰਦੀਪ ਤੋਂ, ਉਹਦੇ ਦਰਸ਼ਨ ਵੀ ਕਰਾਉਂਗਾ। ਤੇ ਬਾਈ ਕੋਲ ਨਾ ਇੱਕ ਸਾਨ ਆ ਕੱਟਾ ਵਧੀਆ ਚੰਗੀ ਕੁਆਲਿਟੀ ਦਾ, ਉਹ ਬਾਈ ਹੋਰੀ ਡਾਇਰੈਕਟ ਕ੍ਰੋਸਿੰਗ ਤੇ ਛੱਡਦੇ ਨਾ, ਉਹਦੀ ਫੀਸ ਵੀ ਪੁੱਛਾਂਗੇ।
ਹਾਂਜੀ ਹਾਂਜੀ।
ਪਹਿਲਾਂ ਮੱਝ ਬਾਰੇ ਲੈ ਲਈਏ ਜਾਣਕਾਰੀ, ਕਿੰਨੇ ਕੁ ਦੁੱਧ ਦੀ ਗਾਰੰਟੀ ਤੇ ਦੇ ਦਾਂਗੇ ਆਪਾਂ?
ਵੀਰੇ 17 ਕਿਲੋ ਦੀ ਗਾਰੰਟੀ ਫੁੱਲ ਦੇਵਾਂਗੇ।
17 ਕਿਲੋ ਦੀ ਗਾਰੰਟੀ ਤੇ ਦੇ।
ਹਾਂ, ਸਵਾ ਕੇ ਵੀ ਦੇ ਦਾਂਗੇ।
ਅੱਛਾ, ਜੇ ਨਾ ਸੱਜਣੋ ਕਿਸੇ ਸੱਜਣ ਨੇ ਸਾਈ ਵਗੈਰਾ ਬਾਈ ਨਾਲ ਕਰਨੀ ਆ, 17 ਕਿਲੋ ਦੀ ਗਾਰੰਟੀ ਤੇ ਕਰ ਸਕਦਾ। ਬਾਈ ਕਹਿੰਦਾ ਆਪਾਂ ਘਰੇ ਮੱਝ ਸਵਾ ਕੇ ਚਵਾ ਕੇ ਵੀ ਦੇ ਦਾਂਗੇ ਹਨਾ।
ਹਾਂਜੀ ਹਾਂਜੀ ਹਾਂਜੀ।
ਚਵਾਈ ਚਬੂਈ ਦੀ ਕਿਵੇਂ ਬਾਈ?
ਮੈਂ ਕਹਿੰਦਾ ਇੱਕ ਨੰਬਰ ਆ ਜੀ, ਓਕੇ ਰਿਪੋਰਟ ਜਮਾ।
ਪੂਰੀ ਨਰਮ ਹੈ, ਕੈੜੀ ਤਾਂ ਨਹੀਂ ਕਿਤੇ ਨਾ ਚੋਈ ਜਾਵੇ।
ਹਾਂ, ਨਾ ਜਮਾ ਹੀ ਨਹੀਂ। ਆਰੇ ਬੈਠੀ ਸੀ ਇੱਥੇ, ਬੈਠੀ ਦੁੱਧ ਨਿਕਲੀ ਆ ਕੇ।
ਅੱਛਾ ਅੱਛਾ, ਕਿਤੇ ਮਹਾ ਕੋਈ ਲੈ ਜੇ ਬੁੜੀਆਂ ਲਟਕੀ ਜਾਇਆ ਕਰਨ ਨਾ ਚੋਈ।
ਨਾ ਜੀ, ਨਹੀਂ ਨਹੀਂ, ਜਮਾ ਨਹੀਂ। ਉਹਦਾ ਥਣ ਹੀ ਦੱਸ ਦੂ ਵੀਰੇ।
ਅੱਛਾ, ਚਵਾਈ ਚਬੂਈ ਦੀ ਸਾਰੀ ਆਪਣੀ ਤਸੱਲੀ ਹੋਊਗੀ, ਥਣ ਥਣੌੜ ਦੀ ਸਾਰੀ ਤਸੱਲੀ ਹੋਊ।
ਪੂਰੀ ਇੱਕ ਨੰਬਰ, ਹਾਂ ਪੂਰੀ ਹੈ ਪੂਰੀ।
ਲੈ ਖੋਲ ਕੇ ਤੋੜ ਕੇ ਦਿਖਾ ਦੇ ਇੱਕ ਵਾਰੀ ਬਈ।
ਖੋਲ ਦੇ।
ਲੈ ਸੱਜਣੋ, ਜਦੋਂ ਤੁਰੂਗੀ ਨਾ ਇਹਦੇ ਹਵਾਨੇ ਦੀ ਜੱਜਮੈਂਟ ਕਰ ਲਿਓ ਇੱਕ ਵਾਰ ਨੇੜ ਤੋਂ, ਇਹਦਾ ਤੁਹਾਨੂੰ ਨਾ ਮੈਂ ਥਣ ਹਵਾਨਾ ਦਿਖਾ ਦੂੰਗਾ।
ਹਾਂ
ਤੇ ਜੇ ਨਾ ਮੱਝ ਦੇ ਰੰਗ ਰੂਪ ਦੀ ਗੱਲ ਕਰਾਂ, ਹੁਣ ਧੁੱਪ 'ਚ ਖੜੀ ਆ, ਥੋੜੀ ਜਿਹੀ ਲੱਗੂਗਾ ਤੁਹਾਨੂੰ, ਪਰ ਨਾ ਜਦੋਂ ਨੇੜੇ ਆ ਕੇ ਦੇਖੋਗੇ ਬਿਲਕੁਲ ਜੈਡ ਬਲੈਕ ਰੰਗ ਹੈ। ਤੇ ਬਾਡੀ ਬਣਤਰ ਆ ਜਿਹੜੀ ਸੱਜਣੋ ਬਾਹਲੀ ਟੌਪ ਦੀ ਆ, ਜਾਨ ਵਾਲੀ ਝੋਟੀ ਆ। ਅੱਗੇ ਤੋਂ ਇਹਦਾ ਲੇਵਾ ਦੇਖ ਸਕਦੇ ਹੋ ਤੇ ਇੱਕ ਵਾਰੀ ਬੈਕ ਤੋਂ ਮੈਂ ਇਹਦਾ ਲੇਵਾ ਦਿਖਾ ਦੇਣਾ ਤੁਹਾਨੂੰ, ਪੂਰੇ ਵੱਡੇ ਲੇਵੇ 'ਚ ਹੈ, ਕਿਉਂਕਿ ਹਲੇ ਬਾਈ ਕਹਿੰਦਾ ਨਾ 2-4 ਦਿਨ ਇਹਨੇ ਕੱਢ ਜਾਣੇ ਆ, 2-4 ਦਿਨਾਂ ਨੂੰ ਹੋਰ ਵੀ ਤਿਆਰੀ ਫੜ ਲੂਗੀ, ਕਿਉਂਕਿ ਥਣਾਂ 'ਚ ਨਾ ਹਲੇ ਇਹਨੇ ਜੋਸ਼ ਨਹੀਂ ਕਰਿਆ ਬਾਹਲਾ, ਇੱਕ ਦੋ ਦਿਨ ਆਰਾਮ ਨਾਲ ਕੱਢ ਦੂਗੀ ਹੋਰ। ਲੈ ਬਾਕੀ ਜਦੋਂ ਐ ਨੂੰ ਤੁਰੂਗੀ ਇੱਕ ਵਾਰੀ ਲੇਵਾ ਤੁਹਾਨੂੰ ਮੈਂ ਫੇਰ ਦਿਖਾ ਦੂੰਗਾ। ਲੈ ਚੱਲ ਬਾਈ, ਇਹਨੂੰ ਲੈ ਜਾਣਾ ਬਾ, ਮੋੜ ਲਓ ਜੀ ਇਹਨੂੰ।
ਇੱਥੇ ਤੋਂ ਸੱਜਣੋਂ ਦੇਖ ਸਕਦੇ ਹੋ ਇਹਦਾ ਲੇਵਾ, ਕਿਉਂਕਿ ਥਣ ਨਾ ਹਜੇ ਹਿਲਦੇ ਨੇ ਇਹਦੇ, ਹਜੇ ਮੇਰਾ ਖਿਆਲ ਆ 2-4 ਦਿਨ ਕੱਢ ਦੂਗੀ। ਤੇ ਜੇ ਪਿੱਠ ਪੁੜੇ ਦੀ ਗੱਲ ਕਰਾਂ, ਉੱਤੋਂ ਇਹਦੀ ਚੌੜਾਈ ਦੀ ਗੱਲ ਕਰਾਂ, ਉਹੀ ਗੱਲ ਆ ਜਾਂਦੀ ਹੈ ਬਾਰ-ਬਾਰ ਵੀ ਜਾਤ ਵਾਲਾ ਜਾਨਵਰ ਹੈ ਜਿਹੜਾ ਉਹ ਰਲਦਾ ਨਹੀਂ। ਇੱਧਰ ਤੋਂ ਥਣ ਥਣੌੜ ਦੇਖ ਸਕਦੇ ਹੋ ਅੱਗੇ ਤੋਂ, ਕਿਉਂਕਿ ਮੁੱਠੀ ਦੀ ਚਵਾਈ ਵਾਲਾ ਚੰਗਾ ਥਣ ਲੱਗਿਆ ਤੇ ਰੰਗ ਰੂਪ ਵੀ ਸੱਜਣੋ ਇਹਦਾ ਮੈਂਹ ਦਾ ਹੈਗਾ ਚੰਗਾ। ਬਾਕੀ ਜਦੋਂ ਨੇੜੇ ਆ ਕੇ ਦੇਖੋਗੇ ਤੁਹਾਨੂੰ ਲੱਗੂਗਾ ਪਤਾ ਵੀ ਬਾਕੀ ਬਾਈ ਹੋਰ ਨਾ ਹਰਿਆਣੇ ਚੋਂ ਜਾਨਵਰ ਲੈ ਕੇ ਆਏ ਨੇ, ਹਰਿਆਣੇ ਦੀ ਮੈਂਹ ਹੈ। ਤੇ ਰੇਟ ਇਹਦਾ ਹੁਣ ਬਾਈ ਕਿੰਨਾ ਕਰਦੇ ਆਪਾਂ?
ਇਹਦਾ ਰੇਟ ਜੀ 1.10 ਆ।
1.10 ਤਾਂ ਬਾਹਲਾ ਹੈ, ਜ਼ਿਆਦੇ ਹੈ, ਜ਼ਿਆਦੇ ਹੈ।
ਹੈ ਜੀ, ਝੋਟੀ ਵੀ ਚੰਗੇ ਵੀਰੇ, 17 ਲੀਟਰ ਦੁੱਧ ਆ।
ਨਾ ਝੋਟੀ ਤਾਂ ਚੰਗੀ ਆ ਤੇਰੀ, ਝੋਟੀ ਨਹੀਂ ਮਾੜੀ ਹੈਗੀ ਕਿਸੇ ਪਾਸਿਓਂ।
ਹਾਂਜੀ ਹਾਂਜੀ।
ਦੁੱਧ ਵੀ ਮੈਨੂੰ ਪਤਾ ਇਹ ਜਾਨਵਰ ਕੱਢ ਦੂਗਾ।
ਕੱਢੂ, ਕੱਢ ਚੋਇਆ ਵੀਰੇ, ਕੱਢੂ।
ਹਾਂ, ਕਿਉਂਕਿ ਇਹਦੀ ਕੁਆਲਿਟੀ ਦੱਸਦੀ ਆ। ਬਾਕੀ ਤੁਸੀਂ ਨੇ ਚੋਇਆ ਤੇ ਜਦੋਂ ਨਾ ਸੱਜਣੋਂ ਗਰੰਟੀ ਦੇਤੀ ਬਾਈ ਨੇ, ਮਗਰ ਤਾਂ ਕੁਝ ਰਹਿ ਨਹੀਂ ਗਿਆ।
ਹਾਂਜੀ ਹਾਂਜੀ
ਤੁਸੀਂ ਸਾਈ ਕਰਕੇ ਬਾਈ ਨਾਲ, ਬਾਈ ਤੋਂ ਦੁੱਧ ਤਿਆਰ ਕਰਾ ਕੇ ਵੀ ਲੈ ਸਕਦੇ ਹੋ, ਉਹ ਇਹੋ ਜਿਹਾ ਰੇਟ ਹੋ ਜਾਊਗਾ ਮੌਕੇ ਤੇ, ਹਨਾ।
ਹਾਂਜੀ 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 ਹਾਂਜੀ।
10 ਤਾਂ ਜ਼ਿਆਦੇ ਆ, ਹੁਣ ਥੋੜਾ ਜਿਹਾ ਡਾਊਨ ਚੱਲ ਰਿਹਾ ਕੰਮ।
ਕੋਈ ਨਹੀਂ, ਮਾਣ ਤਾਣ ਕਰ ਦਾਂਗੇ ਆਏ ਦਾ।
ਕਿੰਨੇ ਦੀ ਛੱਡ ਦਾਂਗੇ? ਜਮੀ ਲਾਸਟ ਰੱਸਾ ਵੱਢਣ ਵਾਲਾ ਕੰਮ ਕਰਦੇ।
ਲੱਖ ਦੀ ਛੱਡ ਦਾਂਗੇ ਜੀ।
ਪੂਰੇ ਲੱਖ ਦੀ।
ਹਾਂ, ਮਾੜਾ ਮੋਟਾ ਹੋ ਜੂ ਛੋੜ ਛੱਪਾ ਉਧਰ ਉਧਰ।
ਲੈ ਸੱਜਣੋ 1 ਲੱਖ ਕਹਿੰਦਾ ਬਾਈ, ਛੱਡ ਦਾਂਗੇ। ਜੇ ਕੋਈ ਵੀਰ ਆਪਣਾ ਚੈਨਲ ਦੇਖ ਕੇ ਆਉਂਦਾ ਉਹਦਾ ਮਾਨ ਤਾਨ ਵੀ ਕਰਦੀ ਹੋਰ, ਹਨਾ, ਕਿਉਂਕਿ ਅਸੀਂ ਵੀ ਨਾ ਤੇਰੇ ਕੋਲੇ ਸੱਜਣਾ 100 ਕਿਲੋਮੀਟਰ ਚੱਲ ਕੇ ਵੀਡੀਓ ਬਣਾਉਣ ਆਇਆ ਐਡੀ ਦੂਰ ਆ।
ਕਰਦਾ ਜੀ, ਕੋਈ ਨਹੀਂ ਕਰ। ਹਾਂ ਇਹ ਤਾਂ ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਤਾਂ ਠੀਕ ਆ ਵੀਰੇ, ਬਾਟ ਬਹੁਤ
ਫਿਰ ਸਾਡਾ ਨਾਂ ਲੈ ਕੇ ਜਦੋਂ ਕੋਈ ਸੱਜਣ ਲੈਣ ਆਊਗਾ, ਉਹ ਤੈਨੂੰ ਪਤਾ ਕਈ ਨਾ ਬਾਹਰ ਬੈਠੇ ਨੇ ਆਪਣੇ ਸੱਜਣਾ, ਦੇਖਦੇ ਨੇ ਚੈਨਲ, ਉਹ ਘਰੇ ਆਈ ਮੰਗਾ ਲੈਂਦੇ ਨੇ ਫੋਨ ਤੇ ਹੀ।
ਇਹ ਤਾਂ ਹੈ ਠੀਕ। ਹਾਂਜੀ, ਹੁਣ ਅੱਗੇ ਫੋਨ ਤੇ ਹੀ ਲੈ ਝੋਟੀ ਜੀ ਤੁਹਾਡੀ ਤਸੱਲੀ ਦੀ।
ਬਸ ਵੱਡੀ, ਹਾਂ ਵੱਡੀ ਗੱਲ ਇਹ, ਹਾਂ ਵੱਡੀ ਗੱਲ ਇਹ ਆ ਵੀ ਨਾ ਇੱਕ ਥਣ ਥਣੌੜ ਚ ਨਾ ਕੋਈ ਦਿੱਕਤ ਹੋਵੇ, ਹਾਂ ਵੀ ਉਹ ਚੀਜ਼ ਦੀ ਆਪਣੀ ਗਾਰੰਟੀ ਹੋਵੇ।
ਮੈਂ ਕਹਿੰਦਾ ਜਮਾ ਹੀ ਨਹੀਂ ਜੀ। ਹਾਂ, ਪੂਰੀ ਧਾਰਾਂ ਮਰਵਾ ਕੇ ਦੇਵਾਂ, ਚੈੱਕ ਕਰਾ ਕੇ ਸੈੱਟ ਹੋ ਤੱਕ ਦੇਵਾਂਗੇ। ਨਹੀਂ
ਲੱਖ ਚ ਹੋਰ ਵੀ ਮਾਨਤਾਨ ਕਿਰਾਇਆ ਕੱਪਾ ਛੱਡਦੀ ਯਾਰ, ਦੂਰੋਂ ਆਉਂਦਾ ਬੰਦਾ 2-4 ਹਜ਼ਾਰ ਰੁਪਇਆ ਕਰਦੀ ਮਾਨਤਾਨ ਹੈ, ਕਰਦੀ ਮੌਕੇ ਤੇ ਮਾਨਤਾਨ।
ਕਰ ਦਾਂਗੇ, ਚੱਲ 1000 2000 ਕਰ ਦਾਂਗੇ ਜੀ ਹੋਰ। ਹਾਂ, ਕਰ ਕਰ।
ਨੰਬਰ ਬੋਲ ਦੇ ਤੇਰਾ।
ਮੇਰਾ ਨੰਬਰ ਹੈ ਜੀ 99157 83277, 99157 83277 ਜੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ। ਹਾਂਜੀ, ਲੈ ਸੱਜਣੋ ਇੱਕ ਨਾ ਬਾਈ ਕੋਲੇ ਬੁੱਲ ਆ ਚੰਗਾ, ਉਹਦੀ ਉਮਰ ਕਿੰਨੀ ਕਾ ਬਾਈ?
ਇਹ ਚਾਰ ਦੰਦ ਹੋ ਗਿਆ ਜੀ।
ਆ ਜਾ ਬਾਈ, ਬੁੱਲ ਤੇ ਮਾਰ ਦੇ ਕੈਮਰਾ, ਉਹਦਾ ਸਿੰਗ ਸੁੰਗ ਨਾ ਐਂ ਦਿਖਾ ਦੇ ਸਮਾਰ ਕੇ।
ਯਾਰ ਆਇਆ ਫੋਟੋ ਦਾ। ਚਾਰ ਦੰਦ ਆ ਜੀ ਇਹ।
ਹਾਂ ਐਂ ਦਿਖਾ ਦੇ ਸਮਾਰ ਕੇ, ਇੱਥੇ ਤੋਂ ਐਂ ਦਿਖਾ ਦੇ। ਕਿੰਨੇ ਬਾਈ? ਚਾਰ ਦੰਦ ਦਾ ਮੂੰਹ।
ਹਾਂ, ਹਜੇ ਜਵਾਨ ਹੋਇਆ ਨਹੀਂ ਜੀ
ਲੈ ਸੱਜਣੋ ਚਾਰ ਦੰਦ ਹੈ ਮੂੰਹੋਂ। ਜੇ ਸਿੰਗ ਸੁੰਗ ਦੀ ਗੱਲ ਕਰਾਂ ਨਾ, ਸਿੰਗ ਸੁੰਗ ਬਿਲਕੁਲ ਗੋਲ ਹੈ ਤੇ ਵੱਡੀ ਗੱਲ ਹੈ ਠੰਡਾ ਸੀਲ ਹੈ ਨਾ।
ਪੂਰਾ ਵੀਰੇ, ਜਵਾਕ ਹੀ ਖੋਲੀ ਫਿਰਦਾ।
ਇਹ ਬਾਈ ਆਪਾਂ ਲਾਗੇ ਛੱਡਣ ਹੋਣਾ।
ਹਾਂਜੀ ਹਾਂਜੀ। ਆਹ ਮੇਰੇ ਦੇਖ ਲਓ ਮੋਢੇ ਨੂੰ ਸੂਹਣ ਲੱਗ ਗਿਆ।
ਅੱਛਾ ਲੈ ਸੱਜਣੋ ਹਾਂ ਕੱਦ ਕਾਠ ਹਜੇ ਬਹੁਤ ਜ਼ਿਆਦਾ ਕਰੂਗਾ ਇਹ। ਕਿੰਨੀ ਕੁ ਦੇਰ ਹੋ ਗਈ ਛੱਡਦਿਆਂ ਨੂੰ?
ਇਹਨੂੰ ਹੋ ਗਏ ਜੀ 6 ਮਹੀਨੇ।
ਅੱਛਾ, ਜੇ ਏਰੀਏ ਦਾ ਕੋਈ ਸੱਜਣ ਆਵੇ ਆਪਣੇ ਕੋਲ, ਇਹਦੀ ਫੀਸ ਕਿੰਨੀ ਕੁ ਹੁੰਦੀ ਹੈ?
500 ਰੁਪਈਆ ਵੀਰੇ।
ਸਿਰਫ 500 ਰੁਪਏ।
ਹਾਂਜੀ ਹਾਂ, ਆਉਂਦੇ ਆ ਗਹਿਣਾ ਤੋਂ ਫੇਰ ਆਈਓ।
ਅੱਛਾ ਠੀਕ ਹੈ ਜੀ।
ਅਸੀਂ ਨਹੀਂ ਸੁਣਿਆ ਸਾਡੇ ਪਿੰਡ ਦੇ।
ਅੱਛਾ ਵੀ ਨੇੜੇ ਇਹਦੇ ਬੱਚੇ ਵੀ ਆਏ ਨੇ ਬਾਈ,
ਹਾਂ, ਬੱਚੇ ਆਏ ਗਵਾਂਢੀਆਂ ਮੱਝਾਂ, ਮੈਂ ਦੋ ਪਹਿਲਾਂ ਵੇਚਤੀਆਂ ਮੱਝਾਂ, ਪੂਰੇ ਵਧੀਆ ਆਏ ਬੱਚੇ ਜੀ, ਕੱਟੇ ਦਿੱਤੇ ਆ।
ਕਿਵੇਂ ਬੱਚੇ ਚੰਗੇ ਆਉਂਦੇ ਨੇ? ਵਧੀਆ। ਅੱਛਾ ਇਹ ਲੈ ਸੱਜਣੋ ਇਹਦੀ ਫੀਸ ਵੀ ਨਾ 500 ਰੁਪਿਆ, ਕੋਈ ਜ਼ਿਆਦੇ ਨਹੀਂ, ਕਿਉਂਕਿ ਚਾਰ ਦੰਦ ਆ ਮੂੰਹੋਂ।
ਆਹ ਮੱਝ ਇਹ ਤੋਂ ਹੀ ਕ੍ਰਾਸ ਆ ਜੀ।
ਹਾਂ ਆਹ ਮੱਝ ਹੈ ਜਿਹੜੀ ਇਹ ਏਸੇ ਕੱਟੇ ਤੋਂ ਕ੍ਰੋਸ ਆ। ਤੇ ਕੱਦ ਕਾਠ ਦੀ ਗੱਲ ਕਰਾਂ, ਲੰਬਾਈ ਦੀ ਹਨਾ, ਚੰਗੀ ਆ ਕੱਦ ਕਾਠ।
ਹਜੇ ਚਾਰ ਦੰਦ ਹੀ ਆ ਵੀਰੇ ਨੇ, ਜਵਾਨ ਹੋਣਾ ਹੈ ਛੇ ਦੰਦ।
ਹਾਂਜੀ ਹਾਂ, ਹਜੇ ਤਾਂ ਜਵਾਨ ਹੋਊਗਾ, ਦੰਦ ਕੱਢੂਗਾ।
ਹਾਂ, ਹਜੇ ਚਾਰ ਦੰਦ ਹੀ ਆ।
ਠੀਕ ਆ ਠੀਕ ਆ, ਕੋਈ ਨੀ ਕੋਈ ਨੀ, ਧੱਕਾ ਨਾ ਕਰ।
ਹਾਂ ਹਾਂ, ਨਹੀਂ
ਨਾ ਕੋਈ ਨਹੀਂ, ਕੋਈ ਨਹੀਂ, ਰਹਿਣ ਦੇ, ਰਹਿਣ ਦੇ, ਸੱਟ ਨਾ ਖਾ ਲਈ।
ਹਾਂ, ਨਹੀਂ ਨਹੀਂ, ਉਹ ਤਾਂ ਨੱਥ ਦਾ ਹਵਾ ਬੰਦਾ।
ਲੈ ਸੱਜਣੋ, ਜਿਹੜੀ ਮੱਝ ਝੋਟੀ ਕਹਿ ਲਈਏ ਆਪਾਂ, ਮੱਝ ਨਹੀਂ ਝੋਟੀ ਕਹਿ ਲਈਏ, ਬਾਈ ਨਾ ਪ੍ਰਦੀਪ ਲੋਹਾ ਖੇੜੇ ਵਾਲੇ ਕੋਲੋਂ ਲੈ ਕੇ ਆਇਆ ਸੀ, ਕਿਉਂਕਿ ਪ੍ਰਦੀਪ ਵੀ ਮੈਨੂੰ ਪਤਾ ਵੀਡੀਓ ਦੇਖਦਾ, ਦੇਖੂਗਾ। ਲੈ ਪ੍ਰਦੀਪ ਸਿੰਘ, ਫੀਲਡ ਦੇ ਵਿੱਚੋਂ ਨਾ ਅਸੀਂ ਤੇਰਾ ਫੀਡਬੈਕ ਲੈ ਕੇ ਦਿੰਨੇ ਆ, ਜਿਹੜੇ ਤੂੰ ਜਾਨਵਰ ਭੇਜਦਾ ਰਹਿਣਾ। ਆਹ ਝੋਟੀ ਤੇ ਕੈਮਰਾ ਮਾਰਦੀ। ਲੈ ਆਹ ਝੋਟੀ ਲੋਹਾ ਖੇੜੇ ਤੋਂ ਆਈ ਹੋਈ ਆ, ਪ੍ਰਦੀਪ ਕੋਲੋਂ ਆਈ ਹੋਈ ਆ ਬਾਈ। ਸਿੰਗ ਸੁੰਗ ਦਿਖਾ ਦੀ ਸਮਾਰ ਕੇ ਐਨ। ਇਹਨੂੰ ਕਹਿੰਦੇ ਨੇ ਹਰਿਆਣੇ ਦੀ ਕੱਟੀ ਕਹਿੰਦੇ ਨੇ ਸੱਜਣੋ, ਜਾਤ ਹਰਿਆਣੇ ਦੀ ਆ, ਕਿਉਂਕਿ ਦੱਸਦੀ ਆ। ਆਲੇ ਦੁਆਲਿਓਂ ਦਿਖਾ ਦੇ, ਐਨ ਸਮਾਰ ਕੇ ਦਿਖਾ ਦੇ, ਰਹਿ ਨਾ ਜਾਵੇ ਕਿਸੇ ਪਾਸੇ। ਐਨ ਦਿਖਾ ਦੇ ਝੋਟੀ। ਇਹਦਾ ਇਹ ਪਹਿਲਾ ਸੂਆ ਲਿਆਏ ਹੋਵਾਂਗੇ ਨਾ?
ਹਾਂਜੀ, ਪਲੂਣ ਜੀ। ਹਾਂ, ਤੀਜਾ ਮਹੀਨਾ ਲੱਗ ਗਿਆ ਜੀ।
ਕਿੰਨਾ ਕੁ ਚਿਰ ਹੋ ਗਿਆ ਇਹਨੂੰ ਲਿਆਂਦੀ ਨੂੰ? ਮੂੰਹੋਂ ਦੰਦਾਂ 'ਚ ਕਿਵੇਂ ਸੀ ਹਲੇ?
ਦੋ ਦੰਦ ਆ ਵੀਰੇ।
ਦੋ ਦੰਦ।
ਹਾਂ, ਦੁੱਧ ਨੇ 12 ਲੀਟਰ ਦਿੱਤਾ ਵੀਰੇ, 12 ਹੀ ਆਖਿਆ ਸੀ ਉਹਨਾਂ ਨੇ।
ਕਿੰਨਾ ਕੁ ਦੁੱਧ ਕੱਢਤਾ ਇਹਨੇ ਫਿਰ ਆ ਕੇ ਉਰੇ? 12 ਕਿਲੋ। ਅੱਛਾ, 12 ਹੀ ਆਖਿਆ ਸੀਗਾ ਪ੍ਰਦੀਪ ਹੋਰਾਂ ਨੇ ਤੇ 12 ਕਿਲੋ ਹੀ ਇਹਨੇ ਦਿੱਤਾ।
ਸਟਾਰਟਿੰਗ 10 ਤੋਂ ਸੀ ਵੀਰੇ, ਹੁਣ ਵੀ 11 11.5 ਲੀਟਰ ਦੁੱਧ ਦੇਈ ਜਾਂਦੀ ਹੈ।
ਅੱਛਾ, ਸਟਾਰਟਿੰਗ 10 ਕਿਲੋ ਤੋਂ। ਅੱਛਾ, 3 ਮਹੀਨਿਆਂ ਦੀ ਸੂਈ ਦੁੱਧ ਤੋਂ ਟੁੱਟੀ ਹੀ ਨਹੀਂ।
ਟੁੱਟੀ ਨਹੀਂ, ਟੁੱਟੀ ਨਹੀਂ ਜਮਾਂ ਹੀ।
ਲੈ ਸੱਜਣੋ, ਇਹ ਹੁੰਦੀ ਆ ਇਹ ਹੁੰਦੀ ਆ ਕੁਆਲਿਟੀ।
ਇੱਕ ਬੋਲ ਪਈ ਨਵੀਂ ਕਰਾਈ ਹੋਈ।
ਜੇ ਆਪਾਂ ਗੱਲ ਕਰ ਲਈ ਨਾ, ਆਪਾਂ ਕਹਿ ਦਿੰਦੇ ਆ ਵੀ ਪੰਜਾਬ ਤੇ ਆਪਣਾ ਸੌਰੀ ਦੇਸੀ ਜਾਨਵਰ ਤੇ ਮੋਹਰਾ ਨਸਲ ਚ ਹੈ ਨਾ ਬਾਈ, ਹਨਾ?
ਹਾਂ, ਮੋਹਰਾ ਮੋਹਰਾ ਚ ਆਹ ਮੱਝ ਵੀ ਉਹੀ ਮੋਹਰਾ ਚ, ਝੋਟਾ ਵੀ
ਪਰ ਤੈਨੂੰ ਤਾਂ ਹੁਣ ਪਰਖ ਜੀ ਹੋ ਗਈ ਹੋਊਗੀ ਵੀ ਮੋਹਰਾ ਤੇ ਦੇਸੀ ਰੱਖਣ ਚ ਕਿੰਨਾ ਅੰਤਰ ਹੈ ਹਨਾ।
ਫਰਕ ਪੂਰਾ ਹੀ ਵੀਰੇ। ਅੱਗੇ ਦੋ ਵੇਚੀਆਂ।
ਓਨਾ ਕੀ ਮੇਰਾ ਖਿਆਲ ਆ ਉਹ ਖਾ ਜਾਂਦੀਆਂ ਨੇ ਹਨਾ, ਓਨਾ ਕੀ ਇਹ ਖਾ ਕੇ ਦੁੱਧ ਕੱਢਦਾ ਨਹੀਂ ਉਹ।
ਹਾਂ, ਵੱਧ ਦੁੱਧ ਨਹੀਂ ਜਾਂਦੀਆਂ, 6-6 7-7 ਲੀਟਰ ਆਇਆ ਫੜਾਈਆਂ, ਜਿਹੜਾ ਹੁਣ ਬੰਦਾ ਪੈਸੇ ਦੇ ਗਿਆ ਤੇ ਬਸ ਐਵੇਂ ਕੀ ਫੜਾਈਆਂ।
ਹਾਂ, 7-8 ਕਿਲੋ ਤੋਂ ਨਹੀਂ ਵੱਧਦੀਆਂ, ਖਾਂਦੀਆਂ ਇਹਦੇ ਜਿੰਨੀ ਨੇ।
ਹਾਂ, ਨਾ ਜਮਾ ਹੀ ਨਹੀਂ। ਆਹ ਕੱਟੀ ਉਹਨਾਂ ਨਾਲ ਮੁਕਾਬਲਾ ਕਰੀ ਜਾਂਦੀ ਹੈ, ਉਹਨਾਂ ਨੂੰ ਭੰਨੀ ਜਾਂਦੀ ਹੈ।
ਇਹ ਤਾਂ ਬਾਈ ਹਾਂ ਜਾਤ ਹੈ ਹਨਾ, ਜਾਤ ਚੰਗੀ ਆ।
ਹਾਂ, ਜਾਂ ਦੂਜੇ ਸੂਏ ਹੁਣ ਮੂਹਰੇ ਬਣ ਗਈ।
ਲੈ 3 ਮਹੀਨਿਆਂ ਦੀ ਸੂਈ ਹੋਈ ਆ ਸੱਜਣੋ, ਮੂੰਹੋਂ ਦੋ ਦੰਦ ਆ। ਬਾਈ ਕਹਿੰਦਾ 12 ਤਾਜੀ ਥੱਲੇ ਸੀ, 11.5 ਕਿਲੋ ਤੇ ਨਾ ਹਜੇ ਵੀ ਚੱਲੀ ਜਾਂਦੀ ਆ ਹਨਾ।
ਹਾਂ, ਚੱਲੀ ਜਾਂਦੀ ਹੈ ਵੀਰੇ। ਹਾਂ, ਚਵਾ ਕੇ ਦਿਖਾ ਦਾਂਗੇ।
ਅੱਛਾ, ਨਾ ਉਹ ਤਾਂ ਕੋਈ ਗੱਲ ਨਹੀਂ। ਹੋਰ ਆਪਾਂ ਕਾਹਦਾ ਵਪਾਰ ਕਰਦੇ ਹਾਂ?
ਹਾਂ, ਪਕੜ ਕੇ ਵੇਚਣੀ ਤਾਂ
ਹੋਰ ਵੀ ਤੂੰ ਦੱਸਦਾ ਸੀ ਇੱਕ ਚੀਜ਼ ਆਪਣੇ ਕੋਲ ਸੇਲ।
ਵੀਰੇ ਟਰਾਲੀਆਂ ਵੇਚਦੇ ਨੇ ਲਿਆ ਕੇ।
ਅੱਛਾ, ਟਰਾਲੀਆਂ ਦਾ ਕੰਮ ਵੀ ਹੈ।
ਹਾਂ, ਨਾ ਮੱਝਾਂ ਨਹੀਂ ਵੀਰੇ ਕਰਦੇ ਵਪਾਰ।
ਅੱਛਾ, ਮੱਝਾਂ ਦਾ ਤਾਂ ਨਹੀਂ ਵਪਾਰ ਕਿਤੇ? ਅੱਛਾ, ਮੱਝ ਘਰੂ ਆ।
ਹਾਂ, ਮੱਝ ਹਾਂ, ਝੋਟੀਆਂ ਤੋਕੜਾਂ ਲਿਆ ਕੇ ਪਾਲ ਲਈਦੀਆਂ, ਜਦੋਂ ਕੋਈ ਲੋੜ ਹੁੰਦੀ ਵੇਚ ਦਈਦੀ ਆ, ਵਪਾਰ ਨਹੀਂ ਕਰਦੇ।
ਅੱਛਾ ਜਦੋਂ ਅੱਛਾ, ਊਂ ਵਪਾਰ ਨਹੀਂ ਕਰਦੇ, ਤਾਜ਼ੀਆਂ ਲਿਆ ਕੇ ਨਹੀਂ ਖਰੀਦੋ ਫਰੋਖਤ ਨਹੀਂ ਕਰਦੇ।
ਨਾ ਵਪਾਰ। ਹਾਂ, ਨਾ ਨਾ, ਤੋਕੜ ਤੋਕੜ ਲੈਣੀ ਆ ਵੀਰੇ ਆਪਾਂ।
ਅੱਛਾ, ਟਰਾਲੀਆਂ ਤੇਰੇ ਕੋਲ ਕਿੰਨੀਆਂ ਖੜੀਆਂ ਹੁਣ?
ਦੋ ਆ ਵੀਰੇ,
ਇਹ ਕਿੰਨੇ ਕਿੰਨੇ ਫੁੱਟੀਆਂ ਹੁੰਦੀਆਂ ਨੇ?
ਇਹ 11 6.5 ਆ।
ਟਾਇਰ ਡਬਲ ਡਬਲ ਨੇ ਇਹਨਾਂ ਦੇ, ਲਿਫਟ ਲੁਫਟ ਲੱਗੀ ਆ ਸਾਰੇ?
ਹਾਂ, ਦੂਰੇ ਟਾਇਰਾਂ ਆ। ਹਾਂ, ਲੈਫਟ ਲੱਗੀ, ਪੰਪ ਲੱਗਿਆ ਜੀ ਦੋਨਾਂ ਦੇ।
ਅੱਛਾ, ਇਹਨਾਂ ਦੇ ਰੇਟ ਫਿਰ ਫੋਨ ਤੇ ਕਰੇਗਾ?
ਇਹਨਾਂ ਦੇ ਫੋਨ ਤੇ ਕਰ ਲਾਂਗੇ।
ਲੈ ਸੱਜਣੋ, ਬਾਈ ਕੋਲ ਟਰਾਲੀਆਂ ਦਾ ਵਪਾਰ ਆ, ਦੋ ਟਰਾਲੀਆਂ ਵੀ ਖੜੀਆਂ ਨੇ। 11 6.5 ਬਾਈ, 11 6.5 ਸਾਈਜ਼ ਆ ਉਹਨਾਂ ਦਾ, ਡਬਲ ਟਾਇਰਾਂ 'ਚ ਨੇ, ਲਿਫਟ ਦੇ ਵਿੱਚ ਨੇ ਹਨਾ।
ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ, ਇੱਕ ਦਾ ਟਾਇਰ ਤਾਜ਼ੇ ਹੈ ਜੀ, ਇੱਕ ਦੇ ਅੱਧੇ ਆ।
ਅੱਛਾ, ਇੱਕ ਦੇ ਨਵੇਂ ਲੱਗਿਆ। ਤੇ ਬਾਕੀ ਉਹ ਨਾ ਬਾਈ ਤੋਂ ਤੁਸੀਂ WhatsApp ਤੇ ਫੋਟੋਆਂ ਮੰਗਾ ਕੇ ਜੇ ਕਿਸੇ ਸੱਜਣ ਨੇ ਟਰਾਲੀ ਵੀ ਵੀਰ ਤੋਂ ਲੈਣੀ ਹੋਈ ਲੈ ਸਕਦਾ ਹੈ। ਝੋਟੀ ਮੈਂ ਤੁਹਾਨੂੰ ਇੱਕ ਵਾਰੀ ਫੇਰ ਕੈਮਰਾ ਮਾਰ ਕੇ ਦਿਖਾ ਦੇਣਾ, ਫੇਰ ਕਰਾ ਦੇਣਾ ਮੱਝ ਦੇ ਦਰਸ਼ਨ। ਤੇ ਨੰਬਰ ਆਪਣਾ ਇੱਕ ਵਾਰੀ ਬਾਈ ਦਾ ਫੇਰ ਪੁੱਛ ਲਾਂਗੇ। ਆ ਦੇਖ ਸਕਦੇ ਹੋ ਸੱਜਣੋ, ਇੱਕ ਵਾਰੀ ਇੱਧਰ ਤੋਂ ਥਣ ਥਣੋਟ ਫੇਰ ਦਿਖਾ ਦੇਣਾ ਮੈਂ।
ਆ ਜਾ ਫੋਟੋ ਲਾ, ਆ ਜਾ ਭੱਜ ਕੇ ਇੱਧਰ ਫੋਟੋ ਲਾ।
ਤੇ ਆਪਸ ਚ ਨਾ ਗੈਪ ਤੇ ਲੱਗੇ ਨੇ। ਜੇ ਲੇਵੇ ਦੀ ਗੱਲ ਕਰਾਂ ਮੈਂ, ਲੇਵਾ ਹਜੇ ਹੋਰ ਤਿਆਰ ਕਰੂਗੀ।
ਆ ਜਾ ਫੋਟੋ ਦਾ ਲਾ ਲਾ, ਇੱਥੇ ਹੀ ਬਣਾਈ ਜਾਂਦਾ ਖੜਾ।
ਤੇ ਪਿੱਠ ਪੁੜੇ ਦੀ ਚੌੜਾਈ ਦੀ ਗੱਲ ਕਰਾਂ ਸੱਜਣੋ, ਚੰਗੀ ਮੈਂਹ ਆ।
ਬੰਦ ਕਰ ਦਿਓ। ਆ ਜਾ ਭੱਜ।
ਬਾਕੀ ਨੇੜੇ ਨਾ ਜਦੋਂ ਤੁਸੀਂ ਨੇੜੇ ਆ ਕੇ ਦੇਖੋਗੇ, ਇੱਥੇ ਥੋੜਾ ਧੁੱਪ ਛਾਂ ਜੀ ਪੈਂਦੀ ਆ, 19 ਨਹੀਂ ਲੱਗਦੀ ਝੋਟੀ ਤੁਹਾਨੂੰ, ਕੈਮਰੇ ਚ 19 ਲੱਗੂ, ਪਰ ਜੇ ਨੇੜੇ ਆ ਕੇ ਦੇਖੋਗੇ ਨਾ ਸੱਜਣੋ 21 ਲੱਗੂਗੀ। ਲੈ ਆ ਜਾ ਬਾਈ, ਆ ਬੱਚੇ ਨਾਲ ਵੀ ਮਿਲਿਆਉਂਦੇ ਆ, ਇਹ ਵੀ ਆਪਣੇ ਵੀਡੀਓ ਦੇਖਦਾ ਰਹਿੰਦਾ। ਨਾਮ ਕੀ ਹੈ ਤੇਰਾ?
ਯਾਦਵਿੰਦਰ ਸਿੰਘ।
ਹੈ?
ਯਾਦਵਿੰਦਰ।
ਖੜ ਜਾ ਇੱਕ ਮਿੰਟ, ਇੱਕ ਕੀ ਨਾਮ ਹੈ ਇਹਦੇ ਚ ਦੱਸ?
ਯਾਦਵਿੰਦਰ ਸਿੰਘ।
ਯਾਦਵਿੰਦਰ, ਕਿਹੜੀ ਕਲਾਸ ਚ ਪੜਦਾ ਯਾਦਵਿੰਦਰ?
ਫੋਰਥ ਏ।
ਪੰਜਾਬੀ ਚ ਦੱਸ ਤੂੰ, ਇੱਕ ਤਾਂ ਅੰਗਰੇਜ਼ੀ ਵਾਲੀ ਬੋਲਦੇ ਨੇ ਜਵਾਕ।
ਚੌਥੀ ਏ।
ਹੈਂ?
ਚੌਥੀ।
ਚੌਥੀ ਚ?
ਹਾਂਜੀ।
ਕਿਹੜੇ ਸਕੂਲ ਚ ਪੜਦਾ?
ਗੁਰੂ ਨਾਨਕ ਚ।
ਕਿਵੇਂ ਆ, ਪੜ੍ਹਾਈ ਚ ਲੱਗਦਾ ਜੀ ਫਿਰ?
ਹਾਂਜੀ।
ਹੈ?
ਹਾਂਜੀ।
ਕਿ ਮੱਝਾਂ ਦੇ ਵੀਡੀਓ ਦੇਖਦਾ ਰਹਿਣਾ ਹੈ?
ਨਹੀਂ ਜੀ, ਲੱਗਦਾ ਜੀ।
ਹੈਂ? ਪੜ੍ਹਿਆ ਵੀ ਕਰ।
ਹਾਂਜੀ।
ਸਾਨੂੰ ਨਾ ਸਾਰਾ ਦਿਨ ਦੇਖਿਆ ਕਰ। ਚੰਗਾ?
ਹਾਂਜੀ।
ਪੜ੍ਹਿਆ ਕਰ, ਨਾਲ ਨਾਲ ਪਸ਼ੂਆਂ 'ਚ ਵੀ ਧਿਆਨ ਰੱਖਿਆ ਕਰ।
ਪੜ੍ਹਦਾ ਹੀ, ਰੱਖਦਾ ਧਿਆਨ ਤਾਂ।
ਰੱਖਦਾ ਪੜ੍ਹਾਈ 'ਚ ਧਿਆਨ?
ਹਾਂਜੀ।
ਹੈਗੀ ਆ ਸਕੀਮ ਵੀ ਵਧੀਆ ਵਧੀਆ ਜਾਨਵਰ ਤਿਆਰ ਕਰੇਗਾ ਘਰੇ?
ਹਾਂਜੀ।
ਲੈ ਅਗਲੇ ਸਾਲ ਫਿਰ ਤੂੰ ਇੱਕ ਅੱਧੀ ਕੱਟੀ PDFA ਮੇਲੇ ਤੇ ਲੈ ਕੇ ਜਾਵੀਂ ਜਗਰਾਵਾਂ।
ਠੀਕ।
ਉੱਥੇ ਬਣਾਵਾਂਗੇ ਤੇਰੀ ਵੀਡੀਓ।
ਠੀਕ ਆ।
ਚੰਗਾ?
ਠੀਕ।
ਇੱਕ ਵਾਰੀ ਨੰਬਰ ਬਾਈ ਆਪਣਾ ਫੇਰ ਬੋਲ।
ਨੰਬਰ ਆਪਣਾ 99157 ਜੀ।
ਹਾਂਜੀ।
83277।
ਲੈ ਸੱਜਣੋ, ਅੱਜ ਆਪਾਂ ਦਿਖਾਈ ਆ ਪਿੰਡ ਸੱਦੋਵਾਲ, ਬਰਨਾਲੇ ਜ਼ਿਲ੍ਹੇ ਦਾ ਲਾਸਟ ਪਿੰਡ ਆ। ਬਾਈ ਕੋਲ ਤੀਜੇ ਸੂਏ ਦੀ ਚੰਗੀ ਮੈਂਹ ਦਿਖਾਈ ਆ, ਪਿੱਠ ਪੁੜੇ ਦੀ ਚੌੜਾਈ ਆ ਤੇ ਕੱਦ ਦਰਮਿਆਨੇ ਕੱਦ ਚ ਆ ਤੇ ਜਾਨ ਵਾਲੀ ਮੈਂਹ ਆ। 17 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਤੇ ਆਪਾਂ ਦੇ ਦਾਂਗੇ। ਤੇ ਜਿਹੜੇ ਸੱਜਣ ਨੂੰ ਨਾ ਇਹ ਝੋਟੀ ਪਸੰਦ ਆਊਗੀ ਸੱਜਣੋ, ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਨੇੜ ਆ ਕੇ ਤਸੱਲੀ ਕਰਕੇ ਮੱਝ ਲਿਜਾ ਸਕਦੇ ਹੋ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਇਦਾਂ ਹੀ ਪਿਆਰ ਦਿੰਦੇ ਰਹੋ। ਧੰਨਵਾਦ ਜੀ।